ਹਾਂਜੀ, ਕੀ ਹਾਲ ਚਾਲ ਨੇ ਸਾਰਿਆਂ ਦੇ? ਹੋਪਸ ਤੁਸੀਂ ਠੀਕ ਹੋਵੋਗੇ। ਮਹਾਰਾਜ ਚੜ੍ਹਦੀ ਕਲਾ ਵਿੱਚ ਰੱਖੇ ਸਭ ਨੂੰ, ਵਾਹਿਗੁਰੂ ਤੰਦਰੁਸਤੀਆਂ ਬਖਸ਼ੇ ਸਭ ਨੂੰ। ਅੱਜ ਚੱਲੇ ਸੀ ਚੰਡੀਗੜ੍ਹ ਵਾਈਫ ਦੇ ਗੋਡੇ ਦੀ ਦਵਾਈ ਲੈਣ। ਕਾਫੀ ਟਾਈਮ ਤੋਂ ਦਵਾਈ ਚੱਲ ਰਹੀ ਹੈ, ਠੀਕ ਨਹੀਂ ਹੋ ਰਹੇ। ਪੀਜੀਆਈ ਡਾਕਟਰ ਦੱਸਿਆ ਸੀਗਾ, ਉੱਥੇ ਚੱਲੇ ਸੀਗੇ। ਤੇ ਆਪਣੇ ਕਿਸਾਨ ਯੂਨੀਅਨ ਦਾ ਝੰਡਾ, ਕਿਰਤੀ ਕਿਸਾਨ ਯੂਨੀਅਨ। ਚਲੋ ਆਜੋ, ਨਾਲ ਨਾਲ ਤੁਹਾਨੂੰ ਵੀ ਲੈ ਚੱਲੀਏ। ਹਾਂਜੀ, ਆਪਾਂ ਪਹੁੰਚ ਗਏ ਸੀ ਲੁਧਿਆਣੇ। ਲੁਧਿਆਣੇ ਜਿਹੜਾ ਪੁਲ ਆ, ਆਪਾਂ ਜਦੋਂ ਲੁਧਿਆਣੇ ਨੂੰ ਜਾਂਦੇ, ਇੱਧਰ ਤਾਂ ਨਹੀਂ ਸਵੀਟ ਵਾਲੇ ਖੜੇ ਹੁੰਦੇ, ਪਰ ਜਦੋਂ ਲੁਧਿਆਣੇ ਤੋਂ ਵਾਪਸੀ ਮੋਗੇ ਇੰਨੀ ਨੂੰ ਆਈਦਾ, ਪਰਲੀ ਸਾਈਡ ਜ਼ਰੂਰ ਸਵੀਟ ਵਾਲੇ ਖੜੇ ਹੀ ਹੁੰਦੇ ਆ ਇਸ ਇਸ ਜਗ੍ਹਾ ਤੇ ਸਹੀ, ਕਿਉਂਕਿ ਇਹਨਾਂ ਨੂੰ ਅੱਜ ਦਸ ਬਾਰਾਂ ਸਾਲ ਹੋ ਗਏ ਮੈਨੂੰ ਲਗਾਤਾਰ ਦੇਖਦਿਆਂ ਨੂੰ, ਇਹ ਖੜਦੇ ਹੀ ਖੜਦੇ ਆ। ਇੱਕ ਆਪਾਂ ਅੱਗੇ ਲੁਧਿਆਣੇ ਤੋਂ ਚੰਡੀਗੜ੍ਹ ਜਾਂਦੇ ਸੀਗੇ ਨੀਲੋਂ ਨਹਿਰ ਦੇ ਨਾਲ ਨਾਲ ਸਰਹੰਦ ਹੋ ਕੇ, ਕਿਉਂਕਿ ਅੱਗੇ ਪੁਲ ਬਣਦਾ ਸੀ ਸਿੱਧਾ। ਹੁਣ ਨੀਲੋਂ ਨਹਿਰ ਤੇ ਟ੍ਰੈਫਿਕ ਬਹੁਤ ਜ਼ਿਆਦੇ ਆ, ਕਿਉਂਕਿ ਘੰਟਾ ਇੱਕ ਘੰਟਾ ਵੀਹ ਬਾਈ ਕਿਲੋਮੀਟਰ ਦੂਰ ਦਾ ਜਿਹੜਾ ਸਫ਼ਰ ਆ, ਇਹ ਘੰਟਾ ਸਵਾ ਘੰਟਾ ਖਾ ਜਾਂਦਾ, ਟ੍ਰੈਫਿਕ ਬਹੁਤ ਹੁੰਦਾ। ਹੁਣ ਤੁਸੀਂ ਸਿੱਧਾ ਜਾਈਦਾ ਪੁਲ ਲੁਧਿਆਣੇ ਸ਼ਹਿਰ ਵਿੱਚ ਦੀ, ਬੱਸ ਸਟੈਂਡ ਕੋਲ ਦੀ ਹੋ ਕੇ, ਕਿਉਂ ਅੱਗੇ ਖਰੜ ਵਾਲੀ ਰੋਡ ਵੀ ਬਣ ਗਈ। ਅੱਗੇ ਖਰੜ ਵਾਲੀ ਰੋਡ ਟੁੱਟੀ ਬਹੁਤ ਸੀਗੀ। ਹੁਣ ਆਹ ਮੈਂ ਪਿਛਲੇ ਹਫ਼ਤਾ ਕੁ ਹੋ ਗਿਆ ਉੱਥੇ ਗਿਆ ਸੀਗਾ, ਇੱਧਰ ਨਾਲੋਂ ਅੱਧਾ ਟਾਈਮ ਲੱਗਦਾ, ਸਿੱਧਾ ਵਧੀਆ ਟ੍ਰੈਫਿਕ ਤੋਂ ਵੀ ਬਚ ਜਾਂਦੇ। ਉੱਤੇ ਉੱਤੇ ਬੱਸ ਸਟੈਂਡ ਕੋਲ ਦੀ ਕੋਈ ਜ਼ਿਆਦਾ ਟ੍ਰੈਫਿਕ ਵੀ ਨਹੀਂ ਪੈਂਦਾ। ਸਿਰਫ ਥੋੜਾ ਜਿਹਾ ਜਿਹੜਾ ਬੱਸ ਸਟੈਂਡ ਟੱਪ ਕੇ ਅੱਗੇ ਚੌਂਕ ਹੁੰਦਾ, ਅੰਬਾਲਾ ਰੋਡ ਹੁੰਦੀ, ਉੱਥੇ ਥੋੜਾ ਜਿਹਾ ਹੁੰਦਾ, ਇੰਨਾ ਕੋਈ ਟ੍ਰੈਫਿਕ ਨਹੀਂ ਗਾ, ਕਿਉਂਕਿ ਨੀਲੋਂ ਨਹਿਰ ਤੇ ਤਾਂ ਅੱਜ ਕੱਲ੍ਹ ਟ੍ਰੈਫਿਕ ਹੀ ਬਹੁਤ ਜ਼ਿਆਦਾ ਰਹਿਣ ਲੱਗ ਗਿਆ, ਕਿਉਂ ਪੁਲਾਂ ਤੇ ਕੋਈ ਮੋਟਰਸਾਈਕਲ ਵਾਲੇ, ਇੱਧਰ ਲੋਕਲ ਜਿਹੜੇ ਹੈਗੇ ਆ, ਬਹੁਤ ਜ਼ਿਆਦਾ ਟ੍ਰੈਫਿਕ ਹੁੰਦਾ। ਉਦੋਂ ਬੈਟਰ ਤੁਸੀਂ ਇੱਧਰ ਸਿੱਧਾ ਉੱਤੋਂ ਦੀ ਜਾਇਆ ਕਰੋ, ਵਧੀਆ ਬੰਦਾ ਛੇਤੀ ਪਹੁੰਚ ਜਾਂਦਾ। ਕਿਉਂ ਅੱਗੇ ਖਰੜ ਵਾਲੀ ਵੀ ਟੁੱਟੀ ਸੀ ਰੋਡ, ਹੁਣ ਖਰੜ ਵਾਲੀ ਵੀ ਸਾਰੀ ਰੋਡ ਬਣ ਗਈ ਆ। ਕਿਉਂ ਅੱਗੇ ਖਰੜ ਵਾਲੇ ਪੁਲ ਸੀਗੇ ਜਿਹੜੇ ਖਰੜ ਤੋਂ ਚੰਡੀਗੜ੍ਹ ਨੂੰ ਸੀਗੇ, ਉਹ ਵੀ ਪੁਲ ਬਣ ਗਏ। ਅੱਗੇ ਉਹ ਪੁਲਾਂ ਤੇ ਪੁਲ ਬਣਦੇ ਸੀ, ਥੱਲੇ ਟ੍ਰੈਫਿਕ ਜਾਮ ਲੱਗ ਜਾਂਦਾ ਸੀਗਾ। ਹੁਣ ਇੱਧਰ ਦੀ ਸਿੱਧਾ ਚੰਡੀਗੜ੍ਹ ਵੜ ਜਾਈਦਾ, ਉਨਤਾਲੀ ਸੈਕਟਰ ਕੋਲ ਜਾ ਕੇ ਨਿਕਲ ਜਾਈਦਾ।
ਚਲੋ ਬਾਕੀ ਦੇਖਦੇ ਆ ਅੱਗੇ ਕੀ ਆ ਕੀ ਨਹੀਂ, ਦੱਸਦੇ ਆ ਅੱਜ। ਇੱਥੋਂ ਇਸ ਪੁਲ ਤੋਂ ਕਿੰਨਾ ਟਾਈਮ ਲੱਗਦਾ ਚੰਡੀਗੜ੍ਹ ਦਾ? ਸਹੀ ਮੇਰੀ ਸਪੀਡ ਅੱਸੀ ਨੱਬੇ ਅੱਸੀ ਨੱਬੇ ਕੁ ਦੀ ਹੁੰਦੀ ਆ। ਅੱਜ ਟਾਈਮ ਨੋਟ ਕਰਦੇ ਆ ਹੁਣ ਵੀ ਕੀ ਟਾਈਮ ਤੋਂ ਤੇ ਕੀ ਟਾਈਮ ਚੰਡੀਗੜ੍ਹ ਪਹੁੰਚਦੇ ਆ। ਮਿਲਦੇ ਆ ਚੰਡੀਗੜ੍ਹ ਚੱਲ ਕੇ। ਲਓ ਵੀ ਆਪਾਂ ਲੁਧਿਆਣਾ ਟੱਪ ਗਏ ਸੀਗੇ, ਭੁੱਖ ਲੱਗਿਆ ਜੀ, ਘਰੋਂ ਹੀ ਚੌਲ ਬਣਾ ਕੇ ਲਿਆਂਦੇ ਸੀਗੇ। ਹੋਟਲਾਂ ਤੇ ਯਾਰ ਮੈਦੇ ਜ਼ਿਆਦਾ ਤਾਂ ਮੈਦਾ ਹੀ ਪਾਉਣ ਲੱਗ ਗਏ ਹੁਣ, ਉਹ ਚੀਜ਼ ਆਪਣੇ ਹਜਮ ਨਹੀਂ ਹੁੰਦੀ। ਉਦੋਂ ਵਧੀਆ ਆਪਦਾ ਹਲਕਾ ਫੁਲਕਾ ਘਰੋਂ ਹੀ ਬਣਾ ਕੇ ਲਿਆਵੇ, ਜਾਂ ਚੌਲ ਬਣਾ ਲਿਆਵੇ ਜਾਂ ਪਰੌਂਠੇ ਬਣਾ ਕੇ ਲਿਆਵੇ। ਜਿਵੇਂ ਸਫ਼ਰ 'ਚ ਤਾਂ ਪਰੌਂਠੇ ਹੋਣ ਅਚਾਰ ਨਾਲ, ਨਾਲ ਰਾਹ 'ਚ ਚਾਹ ਲੈ ਲੇ, ਬੜੇ ਸਵਾਦ ਲੱਗਦੇ ਆ। ਅਸੀਂ ਤਾਂ ਜਦੋਂ ਵੀ ਜਾਈਏ ਆਈਏ ਅਸੀਂ ਤਾਂ ਘਰੋਂ ਹੀ ਬਣਾ ਕੇ ਲਿਆਉਂਦੇ ਹੁੰਦੇ ਆ।
ਭਈਆਂ ਕੋਲੋਂ ਖਾਣਾ ਬੰਦ ਕਰੋ।
ਹਾਂ, ਜਾਂ ਕੋਈ ਪੰਜਾਬੀ ਰੇਹੜੀ ਕੋਈ, ਅੱਜ ਕੱਲ੍ਹ ਆਪਣੇ ਪੰਜਾਬੀ ਬੜੇ ਭਰਾ ਲਾਈ ਬੈਠੇ ਆ, ਉੱਥੋਂ ਕੋਸ਼ਿਸ਼ ਕਰਿਆ ਕਰੋ ਵੀ ਉੱਥੋਂ ਖਾਈਏ।
ਹੂੰ।
ਇੱਕ ਆਪਾਂ ਜਦੋਂ ਕੋਟਕਪੂਰੇ ਮੋਗੇ ਆਉਂਦੇ ਆ, ਗਿੱਲ ਰੋਡ ਟੱਪ ਕੇ ਮੋਗੇ ਨੂੰ ਆਉਂਦੇ, ਗਿੱਲ ਰੋਡ ਟੱਪ ਕੇ ਖੱਬੇ ਹੱਥ ਇੱਕ ਆਂਟੀ ਦੇ ਰੇਹੜੀ ਲਾਉਂਦੀ ਆ। ਅਸੀਂ ਇੱਕ ਦਿਨ ਰੁਕੇ ਸੀ, ਬਹੁਤ ਸਵਾਦ ਪਰੌਂਠੇ ਸੀ ਆਂਟੀ ਨੇ ਬਣਾਈ, ਫਰੈਸ਼ ਸਾਹਮਣੇ ਸਾਰਾ ਕੁਝ ਬਣਾਇਆ, ਇੰਨੇ ਸਵਾਦ ਪਰੌਂਠੇ ਕੋਈ ਅੰਤ ਹੀ ਨਹੀਂ। ਉਸ ਤੱਕ ਦੇਖਿਆ ਕਰੋ। ਬਾਹਲੇ ਵੱਡੇ ਹੋਟਲਾਂ 'ਚ ਵੀ ਅੱਜ ਕੱਲ੍ਹ ਕੁਛ ਨਹੀਂ ਪਿਆ, ਮਸਾਲੇ ਹੀ ਠੋਕੀ ਤੁਰੀ ਆਉਂਦੇ ਆ। ਚਲੋ ਖਾ ਲਈਏ। ਖਰੜ ਤੋਂ ਥੋੜਾ ਪਿੱਛੇ ਹੀ ਸੀਗੇ, ਉੱਧਰ ਮੌਸਮ ਖਰਾਬ ਹੀ ਆ, ਬਾਰਿਸ਼ ਹੋਈ ਜਾਂਦੀ ਆ। ਵਾਹਿਗੁਰੂ ਮਿਹਰ ਕਰੇ ਪੰਜਾਬ ਤੇ। ਅੱਗੇ ਹੜ੍ਹਾਂ ਵਾਲਾ ਮਸਾਂ ਪਾਣੀ ਕੰਟਰੋਲ ਹੋਇਆ, ਮੀਂਹ ਤੋਂ ਤਾਂ ਰੱਬ ਬਚਤ ਹੀ ਰੱਖੇ। ਸਾਈਡ ਖਰੜ ਤੋਂ ਜਿਹੜਾ ਪਿੱਛੇ ਟੋਲ ਪਲਾਜ਼ਾ ਆਉਂਦਾ, ਉਦੋਂ ਪਿੱਛੇ ਮੌਸਮ ਖਰਾਬ ਸੀ, ਮੀਂਹ ਪਈ ਜਾਂਦਾ ਥੋੜ੍ਹਾ ਥੋੜ੍ਹਾ। ਤੇ ਚਲੋ ਬਾਕੀ ਤਾਂ ਜੋ ਕੁਝ ਵੀ ਆ ਰੱਬ ਦੇ ਹੱਥ ਹੀ ਆ, ਪਰ ਫਿਰ ਵੀ ਇੱਕ ਰੱਬ ਅੱਗੇ ਅਰਦਾਸ ਹੀ ਆ ਵੀ ਹੁਣ ਤਾਂ ਬੰਦ ਹੀ ਰੱਖ ਰੱਬਾ, ਅੱਗੇ ਬਥੇਰਾ ਨੁਕਸਾਨ ਹੋ ਗਿਆ। ਹਾਂਜੀ, ਆਪਾਂ ਪਹੁੰਚ ਗਏ ਸੀ ਚੰਡੀਗੜ੍ਹ। ਇੱਥੇ ਆ ਕੇ ਇੱਕ ਚੀਜ਼ ਤਾਂ ਹੈ ਯਾਰ, ਦਰਖਤ ਹਰਿਆ ਭਰਿਆ ਦੇਖ ਕੇ ਜੀ ਖੁਸ਼ ਹੋ ਜਾਂਦਾ, ਕਿੰਨੇ ਹਰੇ ਭਰੇ ਦਰਖਤ ਆ। ਆਪਣੇ ਤਾਂ ਪੰਜਾਬ ਨੂੰ ਸਰਕਾਰਾਂ ਮਾਰਨ ਤੇ ਹੋ ਗਈਆਂ, ਜਿਹੜੇ ਰੋਡਾਂ ਰੂੜਾਂ ਤੇ ਦਰਖਤ ਆ ਉਹ ਵੀ ਪੱਟਣ ਤੇ ਆ। ਉਧਰਲੀ ਸਾਈਡ ਜਾਣਾ।
ਸਭ ਕਿੰਨੇ ਰੋਡਾਂ ਤੇ ਦਰਖਤ ਹੁੰਦੇ ਸੀ ਅੱਗੇ, ਕਿੰਨਾ ਜੀ ਲੱਗਦਾ ਹੁੰਦਾ ਸੀ, ਰੋਡਾਂ ਤੇ ਜਾਂਦੇ ਸੀ। ਤੇ ਹੁਣ ਨਹੀਂ ਮਿਲਦੇ ਕਿਤੇ ਵੀ। ਦੇਖੋ ਕਿੱਡੇ ਸੋਹਣੇ ਦਰਖਤ ਯਾਰ, ਕਿੱਡਾ ਜੀ ਲੱਗਦਾ। ਇੱਕ ਕਿੱਡਾ ਸਾਫ ਸੁਥਰਾ ਸ਼ਹਿਰ ਆ।
ਅੰਬ ਬਹੁਤ ਲੱਗਦੇ।
ਹਮ, ਅੰਬ ਤਾਂ ਫਿਰ ਹੋਣੇ ਆ ਨਾ। ਕੁਛ ਪਹਾੜੀ ਇਲਾਕਾ ਨੇੜੇ ਆ ਨਾ, ਫਿਰ ਠੰਡ ਰਹਿੰਦੀ ਹੈ, ਮੀਂਹ ਮੂੰਹ ਪੈਂਦਾ ਰਹਿੰਦਾ। ਚੰਡੀਗੜ੍ਹ ਹੈ। ਮੁੰਡੇ ਕਹਿੰਦੇ ਵੀ ਇਲਾਂਟੇ ਘੁੰਮਣਾ, ਤੇ ਇਲਾਂਟੇ ਚੱਲੇ ਸੀ।
ਸ਼ਾਪਿੰਗ ਕਰਨੀ।
ਹੂੰ, ਕਰਾਉਂਦੇ ਆ ਤੈਨੂੰ ਸ਼ਾਪਿੰਗ। ਪਿੱਛੇ ਐਂਬੂਲੈਂਸ ਆਪਣੀ ਹੈ ਕਿ ਉਧਰ ਉਧਰ? ਵਾਹਿਗੁਰੂ ਸੁੱਖ ਰੱਖੇ ਸੱਚੇ ਪਾਤਸ਼ਾਹ। ਲਓ ਜੀ, ਚਲੋ ਚੱਲਦੇ ਆ ਇਲਾਂਟੇ, ਜਾ ਕੇ ਦੇਖਦੇ ਆ। ਲਓ ਜੀ, ਇਲਾਂਟੇ ਮਾਲ। ਯਾਰ ਇਲਾਂਟੇ। ਹਾਂਜੀ, ਕਿੱਦਾਂ ਲੱਗਦਾ ਜੀ ਆ ਕੇ ਇੱਥੇ ਇਲਾਂਟੇ?
ਮੇਰੇ ਤਾਂ ਲੱਗ ਹੀ ਜਾਂਦਾ।
ਇੱਥੇ ਜਾਣ ਨੂੰ ਜੀ ਨਹੀਂ ਕਰਦਾ। ਪਰਲੀ ਸਾਈਡ ਚੱਲ, ਬੇਇੱਜ਼ਤੀ ਨਾ ਕਰਾ ਦੀ।
ਬਹੁਤ ਚੀਜ਼ ਹਨਾ, ਦੇਖਦਾ ਕਿੰਨਾ।
ਕਿਆ ਬਾਤ ਹੈ, ਜਗਮਗ ਜਗਮਗ ਹੋਈ ਪਈ ਆ। ਇਹ ਆ ਕਹਿੰਦੇ ਇਲਾਂਟੇ ਮਾਲ। ਕਿੰਨੀਆਂ ਰੌਣਕਾਂ ਯਾਰ, ਪਿੰਡੋਂ ਆ ਕੇ ਤਾਂ ਕਿਰਾਇਆ ਲੱਗਦਾ ਵੀ ਇੱਥੇ ਹੀ ਰਹੀਏ। ਜਦੋਂ ਦੋ ਚਾਰ ਘੰਟੇ ਲੰਘ ਜਾਂਦੇ ਆ, ਫਿਰ ਐ ਲੱਗਦਾ ਚੱਲੀਏ ਯਾਰ ਪੁੱਠੇ। ਕਿਆ ਖੂਬਸੂਰਤੀ ਹੈ। ਦੇਖੋ ਬਈ, ਮੈਂ ਵੀ ਇਲਾਂਟੇ ਸਾਨੂੰ ਘੁੰਮਦਿਆਂ ਨੂੰ ਕਾਫੀ ਟਾਈਮ ਹੋ ਗਿਆ, ਪਰ ਸਾਡਾ ਪਿੰਡ ਜਾਣ ਨੂੰ ਹੁਣ ਪੁੱਠਾ ਜੀ ਨਹੀਂ ਕਰਦਾ।
ਕਾਫੀ ਸਾਨੂੰ ਦੋ ਤਿੰਨ ਘੰਟੇ ਤੋਂ ਉੱਪਰ ਹੋ ਗਿਆ ਇੱਥੇ। ਚਲੋ ਵਧੀਆ ਯਾਰ, ਆਏ ਸੀਗੇ, ਇੰਨੇ ਬਹਾਨੇ ਬੰਦਾ ਘੁੰਮ ਲੈਂਦਾ। ਉਹ ਅੱਗੇ ਇੱਥੇ ਉਹ ਨਹੀਂ ਲੱਗੇ ਹੁੰਦੇ ਸੀਗੇ?
ਹੋਰ ਸਾਈਡ ਹੋਣਗੇ ਕਿ ਇੱਥੇ?
ਨਹੀਂ, ਇੱਥੇ ਹੁੰਦੇ ਸੀ ਕਿ ਹੋਰ ਸਾਈਡ ਸੀਗੇ ਜਾਨਵਰ ਜੇ?
ਨਹੀਂ, ਉਹ ਮੈਨੂੰ ਪੇਪਰ ਦੇਣਾ ਇੱਥੇ।
ਆਹੀ ਸਾਈਡ ਸੀ, ਇੱਥੇ ਹੀ ਸੀ। ਲਓ ਜੀ, ਆਪਾਂ ਚੱਲੇ ਹਾਂ ਹੁਣ ਬਾਹਰ ਨੂੰ। ਵਧੀਆ ਲੱਗਿਆ ਜੋ ਵੀ। ਲਓ ਜੀ, ਇਹ ਆ ਗਏ ਬਾਹਰਲੀ ਸਾਈਡ। ਇਲਾਂਟੇ ਮਾਲ ਹੈ, ਇਹਦੀਆਂ ਰੌਣਕਾਂ ਅੱਡੀ ਆ। ਸੋਨੀ ਕਿੱਧਰ ਗਿਆ? ਚਲੋ ਆ ਜਾਓ। ਹਾਂਜੀ ਉਸਤਾਦ ਜੀ, ਕਿੱਦਾਂ?
ਹਾਂ, ਨੰਬਰ ਆਉਣ ਲੱਗ ਗਿਆ ਚੌਵੀ ਬਾਰਾਂ ਵੀ ਐਚ ਦੋ।
ਹਾਂ, ਹੁਣ ਏਦਾਂ ਚੱਲਣ ਲੱਗ ਦੇਖ ਕੇ। ਚਲੋ ਜੀ ਚਲੋ। ਇੱਕ ਜਦੋਂ ਆਪਾਂ ਕਿਸਾਨ ਭਵਨ ਤੋਂ ਨਿਕਲੀਏ ਪੈਂਤੀ ਵਾਲੀਆਂ ਲਾਈਟਾਂ ਕੋਲੋਂ, ਉੱਥੇ ਹਮੇਸ਼ਾ ਹੀ ਪੁਲਿਸ ਵਾਲੇ ਖੜੇ ਹੁੰਦੇ ਆ। ਤੁਸੀਂ ਕਿੰਨਾ ਵੀ ਸਹੀ ਚੱਲ ਲਿਓ, ਤੁਹਾਡਾ ਤੁਸੀਂ ਸਾਈਕਲਿੰਗ ਬੱਤੀ ਵੀ ਦੇਖ ਲਿਓ, ਸਹੀ ਹੋਊਗਾ, ਪਰ ਜੇ ਆਪਣੀ ਪੀਬੀ ਨੰਬਰ ਗੱਡੀ ਆ, ਉਹ ਪੁਲਿਸ ਵਾਲੇ ਨੇ ਰੋਕਣੀ ਰੋਕਣੀ ਆ ਗੱਡੀ ਆਪਣੀ, ਕਿਉਂਕਿ ਉਹ ਕਹਿ ਦੇਣਗੇ ਤੁਸੀਂ ਸਾਈਕਲਿੰਗ ਕ੍ਰੋਸ ਕਰਿਆ, ਤੁਸੀਂ ਉਹ ਕ੍ਰੋਸ ਕਰਿਆ। ਜੇ ਉਹਨਾਂ ਨੇ ਪਹਿਲਾਂ ਲਾਇਸੈਂਸ ਮੰਗਣਾ ਆਪਣਾ, ਨਹੀਂ ਨਹੀਂ ਵੈਸੇ ਸਰ ਚੈੱਕ ਕਰਦੇ ਆ, ਜਦੋਂ ਲਾਇਸੈਂਸ ਲੈਂਦੇ ਆ ਫੜ, ਫਿਰ ਕਹਿਣਗੇ ਤੁਹਾਡਾ ਚਲਾਨ ਬਣਦਾ। ਠੀਕ ਹੈ, ਕਿਹਦੇ ਕਿਹਦੇ ਨਾਲ ਹੋਇਆ ਜ਼ਰੂਰ ਦੱਸਿਓ, ਕਿਉਂਕਿ ਸਾਡੇ ਨਾਲ ਹੋਇਆ, ਅਸੀਂ ਤਾਂ ਲੜ ਪਏ ਸੀ। ਅਸੀਂ ਤਾਂ ਉਹਨਾਂ ਨੂੰ ਕਿਹਾ ਸੀ ਵੀ ਕੈਮਰੇ ਪਿੱਛੇ ਲਾਈਟਾਂ ਤੇ ਲੱਗੇ ਆ, ਦਿਖਾਓ, ਕਿਉਂਕਿ ਉਹ ਮੁੜ ਕੇ ਉਹਨਾਂ ਨਾਲ ਬਹਿਸ ਹੋਈ ਦੋ ਚਾਰ ਮਿੰਟ ਤੇ ਉਹਨਾਂ ਨੇ ਸਾਡਾ ਤਾਂ ਲਾਇਸੈਂਸ ਪੁੱਠਾ ਮੋੜਤਾ ਸੀ, ਕਿਉਂਕਿ ਇਹਨਾਂ ਨੇ ਪੰਜਾਬ ਨੰਬਰ ਦਾ ਕੁੱਲ ਮਿਲਾ ਕੇ ਚੰਡੀਗੜ੍ਹ ਵਾਲੇ ਨੇ ਚਲਾਨ ਕੱਟਣਾ ਹੁੰਦਾ। ਇਹਨਾਂ ਨੂੰ ਪਤਾ ਵੀ ਪੰਜਾਬ ਚੋਂ ਆਏ ਆ, ਉਧਰੋਂ ਆਏ ਆ, ਆਪੇ ਕਟਾਉਣਗੇ ਡਰਦੇ ਜਾਂ ਪੈਸੇ ਦੇਣਗੇ, ਕੁਛ ਨਾ ਕੁਛ ਤਾਂ ਕਰਨਗੇ ਹੀ। ਜ਼ਰੂਰ ਨਿਗਾਹ ਰੱਖਿਆ ਕਰੋ, ਕੋਈ ਡਰਨ ਵਾਲੀ ਗੱਲ ਨਹੀਂ ਹੁੰਦੀ ਕਿ ਅਗਲੇ ਨੂੰ ਕਹੋ ਵੀ ਦਿਖਾਓ, ਦੱਸੋ ਜੇ ਅਸੀਂ ਟੱਪੇ ਆ ਤਾਂ ਤੁਹਾਡੇ ਕੈਮਰੇ ਤਾਂ ਅੱਜ ਕੱਲ੍ਹ ਹਰੇਕ ਚੌਂਕ 'ਚ ਆ ਕੇ ਕੈਮਰੇ ਦਿਖਾਓ ਸਾਨੂੰ। ਐਵੇਂ ਧੱਕੇ ਨਾਲ ਡਰਦੇ ਜਾਂ ਚਲਾਨ ਨਾ ਕਟਾਇਆ ਕਰੋ ਐਵੇਂ ਬਿਨਾਂ ਗੱਲ ਤੋਂ। ਹਾਂ, ਜੇ ਕੋਈ ਟੱਪੇ ਆ, ਜਿਹੜਾ ਚਲਾਨ ਬਣਦਾ ਉਹ ਤਾਂ ਚਲੋ ਬਣਦਾ ਚਲਾਨ, ਬਿਨਾਂ ਗੱਲ ਤੋਂ ਜਿਹੜੇ ਡਰਾਉਂਦੇ ਆਪਾਂ ਨੂੰ, ਉਹ ਨਾ ਡਰਿਆ ਕਰੋ।
ਕਿਉਂਕਿ ਪੀਬੀ ਪੰਜਾਬ ਤੇ ਤਾਂ ਵੈਸੇ ਹੀ ਉਹੀ ਸਾਰੇ ਪੰਜਾਬ ਤੇ ਹੀ ਲੱਗਦੇ ਆ ਸਾਰੇ ਜੋ ਵੀ ਆ। ਕੋਈ ਕਿਤੇ ਮੋਹਾਲੀ ਵਾਲੇ ਨਹੀਂ ਪੁੱਛਦੇ ਵਿਚਾਰੇ, ਕੋਈ ਕੋਈ ਨਹੀਂ ਪੁੱਛਦੇ, ਮੋਹਾਲੀ ਵਾਲੇ ਪੁੱਛਦੇ ਨਹੀਂ ਸਾਈਕਲਿੰਗ। ਇੱਥੇ ਵੀ ਤਾਂ ਲਾਈਟਾਂ ਲੱਗੀਆਂ, ਆਖੇ ਕੱਲੀ ਬੱਤੀ ਇਹਨਾਂ ਦੀ ਚੰਡੀਗੜ੍ਹ ਵਾਲੀ ਸਾਈਕਲਿੰਗ ਵਾਲੀ ਟੱਪਦਾ ਬੰਦਾ, ਬਾਕੀ ਪਿੱਛੋਂ ਭਲਾ ਦੀ ਤਿੰਨ ਸੌ ਚਾਰ ਸੌ ਕਿਲੋਮੀਟਰ ਦੂਰ ਤੋਂ ਤੁਰ ਕੇ ਵੀ ਆਇਆ, ਇਹਨਾਂ ਨੂੰ ਪੁੱਛਣ ਵਾਲਾ ਫਿਰ ਤਾਂ ਬੰਦਾ ਗੱਡੀ ਮਾਰਦਾ ਹੀ ਤੁਰਿਆ ਆਉਂਦਾ ਨਾ ਰਾਹ ਚੋਂ, ਕਿਉਂਕਿ ਉਹਨੂੰ ਕਿਹੜਾ ਪਤਾ ਲੱਗਦਾ ਕੁਛ। ਕਿਉਂਕਿ ਇਹਨਾਂ ਦੀਆਂ ਬੱਤੀਆਂ ਆਪਾਂ ਲੰਘ ਜਾਂਦੇ ਆ, ਬਾਕੀ ਰਾਹਾਂ 'ਚ ਤਾਂ ਆਪਾਂ ਨੂੰ ਦਿਖਦਾ ਇਹਨਾਂ, ਇੱਥੇ ਆ ਕੇ ਨਹੀਂ ਦਿਖਦਾ। ਇਸ ਲਈ ਨਾ ਡਰਿਆ ਕਰੋ, ਖੜਿਆ ਕਰੋ ਦੋ ਮਿੰਟ, ਅਗਲੇ ਨਾਲ ਗੱਲ ਕਰੋ, ਡਰੋ ਨਾ। ਹਰ ਚੌਂਕ 'ਚ ਕੈਮਰੇ ਲੱਗੇ ਆ, ਕਹੋ ਇਹਨਾਂ ਨੂੰ ਵੀ ਕੈਮਰੇ ਦਿਖਾਓ ਸਾਨੂੰ। ਚਲੋ ਬਹਿਸ ਹੋਈ ਸੀ ਪੰਜ ਚਾਰ ਮਿੰਟ, ਕੋਈ ਚੱਕਰ ਨਹੀਂ, ਆਪਾਂ ਆਪਣਾ ਲਾਇਸੈਂਸ ਪੁੱਠਾ ਲਿਆਂਦਾ ਸੀ। ਦੱਸਿਓ ਜੇ ਕਿਸੇ ਨਾਲ ਅੱਗੇ ਵੀ ਹੋਇਆ ਤਾਂ, ਤੁਹਾਡੇ ਨਾਲ ਦੋ ਤਿੰਨ ਵਾਰੀ ਹੋ ਚੁੱਕੀ ਹੈ ਇਹ ਗੱਲ। ਚਲੋ ਮਿਲਦੇ ਆ ਅੱਗੇ। ਆਪਾਂ ਆ ਗਏ ਸੀ ਬਾਘੇ ਪੁਰਾਣੇ, ਪਰ ਇੱਥੇ ਨਵੀਂ ਚੀਜ਼ ਦੇਖੀ ਆ, ਗੋਲ ਗੱਪੇ ਲੱਸੀ ਵਾਲੇ।
ਮੈਂ ਤਾਂ ਖਾ ਲਏ ਆ।
ਲੱਸੀ ਵਾਲੇ ਗੋਲ ਗੱਪੇ ਕਿਹਨੇ ਕਿਹਨੇ ਖਾਧੇ ਆ? ਖਾਓ।
ਮੈਂ
ਇੱਕ ਮਿੰਟ ਰੁਕ ਜਾ, ਇੱਕ ਇੱਕ ਪਹਿਲਾਂ ਇੱਧਰ ਟੈਸਟ ਕਰ ਲਈਏ। ਕਿਵੇਂ ਆ ਦੇਖੀ,
ਇਹ ਸੌਸ ਆ, ਆ ਕੀ ਚਟਨੀ ਆ?
ਕਿਵੇਂ ਆ
ਇਹ ਪਾਣੀ ਹੈ।
ਚਟਨੀ ਕਰਾਰੀ ਦੇ ਵਿੱਚ ਕੱਲੀ ਲੱਸੀ ਹੈ, ਪਾਣੀ ਨਹੀਂ ਦੂਜਾ।
ਲੱਸੀ? ਮਿੱਠਾ ਪਾਣੀ ਨਹੀਂ ਹੁੰਦਾ, ਬਸ ਲੱਸੀ ਤੇ ਚਟਨੀ ਹੈ। ਕਿੰਨਾ ਟਾਈਮ ਹੋ ਗਿਆ ਬਣਾਉਂਦਿਆਂ ਨੂੰ?
ਇੱਥੇ ਹੋ ਗਏ ਜੀ ਮੈਨੂੰ ਪੰਦਰਾਂ ਸਾਲ ਦੀ ਉਮਰ ਵਿੱਚ ਲਾਉਣ ਲੱਗ
ਇਹ ਕਿੱਥੋਂ ਤੁਸੀਂ ਇਹ ਲੱਸੀ ਵਾਲੇ ਹੋਰ ਤਾਂ ਕਿਤੇ ਦੇਖੇ ਨਹੀਂ, ਤੇ ਬਾਘੇ ਪੁਰਾਣੇ ਅੱਗੇ
ਗਿਆ।
ਬਾਕੀ ਬੋਲਦੇ ਹੀ ਹੈ। ਬਾਕੀ ਪੁਰਾਣੀ।
ਕੱਲੇ ਬਾਘੇ ਪੁਰਾਣੇ ਦਾ ਹੀ ਆ। ਲਓ ਵੀ ਬਾਘੇ ਪੁਰਾਣੇ ਜਦੋਂ ਮੋਗੇ ਨਹੀਂ ਆਈ ਹੈ, ਚੌਂਕ ਤੋਂ ਪਹਿਲਾਂ ਰੇਹੜੀਆਂ ਲੱਗੀਆਂ ਹੋਈਆਂ।
ਹਾਂਜੀ, ਠੀਕ ਲੱਗੇ ਤੁਹਾਨੂੰ? ਹੋਰ ਦੇਵਾਂ?
ਕਿਵੇਂ ਆ? ਠੀਕ ਆ, ਚਲੋ ਖਾ ਕੇ ਦੱਸਦੇ ਆ ਕਿਵੇਂ ਆ।
ਲੱਸੀ ਦਾ ਟੇਸਟ ਮਤਲਬ ਉਵੇਂ ਨਹੀਂ ਆਉਂਦਾ।
ਹਾਂ ਵੀ ਉਹ ਸੌਸ ਦਾ ਉਹ ਆਇਆ।
ਲੈ ਕਰਿਓ ਇਹਦੇ ਚੋਂ ਫੜੀ ਸੋਨੀ ਫੜੀ, ਮੂੰਹ ਤੇ ਨਾ ਮਾਰੀ। ਠੀਕ ਆ, ਸਵਾਦ ਆ ਯਾਰ। ਕਿੰਨੇ ਸਾਲ ਹੋ ਗਏ ਅੰਕਲ?
ਮੈਂ ਉਨਾਨਵੇਂ ਤੋਂ ਲਾਉਣ ਲੱਗਿਆ।
ਉਨਾਨਵੇਂ ਤੋਂ।
ਇਹ ਤੁਹਾਨੂੰ ਕਿੱਥੋਂ ਕਿੱਥੋਂ ਤੋਂ ਲੱਗਿਆ ਉਹ ਪਤਾ ਵੀ ਲੱਸੀ ਵਾਲੇ ਏਦਾਂ ਬਣਾਉਣੇ ਆ?
ਬਜ਼ੁਰਗ ਸੀਗੇ ਤੇ ਉਹ ਬਣਾਉਂਦੇ ਸੀ।
ਬਜ਼ੁਰਗ ਬਣਾਉਂਦੇ ਸੀਗੇ।
ਰੇਹੜੀਆਂ ਬਹੁਤ ਘੱਟ ਸੀ ਤੇ ਗਿਣਤੀ ਦੇ ਰੇਹੜੀਆਂ ਹੁੰਦੀਆਂ ਸੀ ਪਹਿਲਾਂ। ਦੋ ਚਾਰ ਮਤਲਬ ਰੇਹੜੀਆਂ ਸੀਗੀਆਂ, ਹੋਰ ਬਾਕੀ ਕੁਝ ਵੀ ਨਹੀਂ।
ਠੀਕ ਆ। ਠੀਕ ਆ। ਤੁਸੀਂ ਇੱਥੇ ਲੋਕਲ ਹੀ ਹੋ?
ਮੈਂ ਮੈਂ ਵੀ ਬਾਹਰ ਦਾ ਹੀ ਹੈ ਤਾਂ ਪਰ।
ਠੀਕ ਆ। ਲਓ ਜੀ, ਆਪਾਂ ਬਾਘਾ ਪੁਰਾਣਾ ਚੱਲ ਪਏ ਸੀ, ਬਾਘੇ ਪੁਰਾਣੇ ਤੋਂ ਨਿਕਲ ਗਏ ਆ। ਤਕਰੀਬਨ ਟਾਈਮ ਹੋ ਗਿਆ ਸਾਢੇ ਅੱਠ ਦਾ ਤੇ ਬਹੁਤ ਸਵਾਦ ਸੀ ਗੋਲ ਗੱਪੇ ਲੱਸੀ ਵਾਲੇ, ਕਿਉਂਕਿ ਖਾਧੇ ਪਹਿਲੀ ਵਾਰੀ ਆ। ਅੱਗੇ ਅਸੀਂ ਚੰਡੀਗੜ੍ਹੋਂ ਇੱਕ ਦਿਨ ਅੱਗੇ ਆਉਂਦੇ ਸੀ, ਉੱਥੇ ਰੇਹੜੀਆਂ ਜ਼ਰੂਰ ਦੇਖੀਆਂ ਸੀ, ਪਰ ਅਸੀਂ ਲੰਘ ਗਏ ਸੀ ਤੇ ਅੱਜ ਟਰਾਈ ਕਰੇ ਸੀਗੇ, ਸਵਾਦ ਆ ਵਧੀਆ, ਕਿਉਂਕਿ ਹੋਰ ਕਿਤੇ ਤਾਂ ਮੈਂ ਦੇਖੇ ਨਹੀਂ, ਪਹਿਲੀ ਵਾਰੀ ਆਪਾਂ ਬਾਘੇ ਪੁਰਾਣੇ ਹੀ ਦੇਖੇ ਆ। ਇਹ ਕਾਫੀ ਪੁਰਾਣਾ ਕੰਮ ਦੱਸਦੇ ਆ ਇਹਨਾਂ ਦਾ ਇਹ, ਤੇ ਵਧੀਆ ਅੰਕਲ ਵੀ ਵਿਚਾਰਾ ਵਧੀਆ ਸੀ ਸੁਭਾਅ ਅੰਕਲ ਦਾ। ਤੇ ਤੁਸੀਂ ਵੀ ਲੰਘਦੇ ਟੱਪਦੇ ਜ਼ਰੂਰ ਟਰਾਈ ਕਰਿਓ। ਤੇ ਇਸ ਦੇ ਨਾਲ ਹੀ ਆਪਾਂ ਬਲੌਗ ਦਾ ਕਰਨ ਲੱਗੇ ਐਂਡ। ਜੇ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਕੋਈ ਦੱਸਿਓ ਕਮੀ ਪੇਸ਼ੀ ਹੋਵੇ ਜ਼ਰੂਰ, ਗਾਂਹ ਨੂੰ ਬੰਦਾ ਉਹ ਚੀਜ਼ ਦਾ ਕਰਦਾ ਜ਼ਰੂਰ। ਚਲੋ ਜੀ, ਓਕੇ।